ਮਾਪਾਪ ਆਪਣੇ ਬੱਚਿਆਂ ਨੂੰ ਬਾਹਰ ਭੇਜ ਕੇ ਜਿੱਥੇ ਉਹਨਾਂ ਦੀ ਤਰੱਕੀ ਦੇ ਸੁਪਨੇ ਵੇਖਦਾ ਹੈ ਉੱਥੇ ਹੀ ਫਰੀਦਕੋਟ ਤੋਂ ਸਟੱਡੀ ਵੀਜ਼ੇ ਤੇ ਕੈਨੇਡਾ ਗਈ ਨੌਜਵਾਨ ਧੀ ਦੀ ਮੌਤ ਦੀ ਖਬਰ ਸੁਣ ਕੇ ਪਰਿਵਾਰ ਦਾ ਰੋ ਰੋ ਕੇ ਬਰਾਹਲ ਹੈ ਪਰਿਵਾਰ ਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ ਕਿ ਉਹਨਾਂ ਦੀ ਚਾਹਵਾਂ ਨਾਲ ਪਾਲੀ ਤੀ ਹੁਣ ਇਸ ਦੁਨੀਆ ਵਿੱਚ ਨਹੀਂ ਰਹੀ ਪਰਿਵਾਰ ਮੁਤਾਬਕ ਉਹਨਾਂ ਨੇ ਪੜ੍ਹਾਈ ਲਿਖਾਈ ਤੋਂ ਬਾਅਦ ਉਹਨਾਂ ਦੀ ਬੇਟੀ ਨੂੰ ਸਟੱਡੀ ਵੀਜ਼ੇ ਤੇ ਬਾਹਰ ਭੇਜਿਆ ਸੀ ਪਰ ਹੁਣ ਅਚਾਨਕ ਭੇਤ ਭਰੇ ਹਾਲਾਤਾਂ ਚ ਉਸ ਦੀ ਮੌਤ ਦੀ ਖਬਰ ਸਾਹਮਣੇ ਆਈ ਨਮਨੀਤ ਕੌਰ ਨਾ ਜੀ ਬੇਟੀ ਦਾ ਇਹ 1 ਅਕਤੂਬਰ ਨੂੰ ਇਹਨੇ ਮੈਰਿਜ ਕੀਤੀ ਹੈ ਜੀ ਤੇ 12 ਦਸੰਬਰ ਨੂੰ ਇਹ ਕੈਨੇਡਾ ਗਈ ਹੈ ਜੀ ਉੱਥੇ ਇਹਨਾਂ ਨੂੰ ਪਰਸੋਂ ਸਵੇਰ ਕੱਲ ਸਵੇਰ ਫੋਨ ਆਇਆ ਇਹਨਾਂ ਨੂੰ ਕਿ ਇਹਨੇ ਦੀ ਬੇਟੀ ਦੀ ਡੈਥ ਹੋ ਗਈ ਹੈ ਜੀ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਸਰਕਾਰ ਅੱਗੇ ਅਪੀਲ ਕਰਦਾ ਕਿ ਇੱਕ ਤਾਂ ਪਤਾ ਲਗਾਇਆ ਜਾਵੇ ਕਿ ਇਹਦਾ ਕਾਰਨ ਕੀ ਹੈ ਜੀ ਇਹਦੀ ਮੌਤ ਦਾ ਕਾਰਨ ਕੀ ਹੈਗਾ ਜੀ ਤੇ ਮੈਂ ਸਾਰੇ ਪ੍ਰਸ਼ਾਸਨ ਨੂੰ ਸਾਰੇ ਸਮਾਜ ਸੇਵੀਆਂ ਨੂੰ ਸਾਰੇ ਐਨਜੀਓ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹਨਾਂ ਦੀ ਬੇਟੀ ਦੀ ਮਿੱਟੀ ਲਿਆਉਣ ਦੇ ਵਿੱਚ ਇਹਨਾਂ ਦੀ ਮਦਦ ਕੀਤੀ ਜਾਵੇ ਜੀ ਮੈਂ ਤੁਹਾਡਾ ਪ੍ਰਸਤਾਵ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਖਬਰ ਸਾਰਿਆਂ ਤੱਕ ਪਹੁੰਚਣੀ ਚਾਹੀਦੀ ਹੈ ਜੀ ਇਹਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਆਪ ਦੀ ਧੀ ਦੀ ਮਿੱਟੀ ਨੂੰ ਇੱਥੇ ਲਿਆ ਸਕਣ ਜੀ ਨੀਤ ਕੋਰ ਨਾਮ ਸੀਗਾ ਜੀ ਮਾਰਾ ਦਸੰਬਰ ਨੂੰ ਜਨਾਈ ਹੈ ਚਾਵਾਂ ਨਾਲ ਜਨਾਈ ਕਿਨੇ ਕੱਲ ਸਾਨੂੰ ਫੋਨ ਹੈ ਸਾਡੇ ਕੋ 10 ਵਜੇ ਤੁਹਾਡੀ ਕੁੜੀ ਘਰਤ ਹੋ ਗਈ ਹੈ ਹਏ ਆਕਾ ਕਿ ਕਿੰਨੀ ਪਤਾ ਨਹੀਂ ਸਾਨੂੰ ਜੀ ਕੁਝ ਨਹੀਂ ਮਸਾ ਕੁਛ ਇਹਨੇ ਕੁਝ ਨਹੀਂ ਕਰਦਾ ਕੁਝ ਨਹੀਂ ਜੀ ਕਹਿੰਦਾ ਸਾਨੂੰ ਫੋਨ ਨਹੀਂ ਆਇਆ ਲਾਟ ਬੋਣ ਨੇ ਆਪਣੇ ਮम्मा ਨਾਲ ਕੀਤੀ 2 ਵਜੇ ਤੱਕ ਕੱਲ ਤੋਂ ਜਿਹੜੀ ਪਹਿਲੀ ਰਾਤ ਸੀਗੀ ਜੀ ਅਗਲੇ ਦਿਨ ਫੋਨ ਨਹੀਂ ਆਇਆ ਮੈਂ ਬਠਿੰਡੇ ਆਟੋ ਚ ਰਹਿਣਾ ਜੀ ਮੇਰੇ ਘਰ ਦੇ ਕੰਦੇ ਆ ਜੋ ਕੁੜੀ ਦਾ ਫੋਨ ਨਹੀਂ ਆਇਆ ਘਬਰਾ ਪਈ ਜਾਂਦਾ ਮੈਂ ਘਰੇ ਆ ਗਿਆ ਮੈਂ ਵੀ ਲਾਇਆ ਨਹੀਂ ਚੱਕਿਆ ਫਿਰ ਰਾਤੀ ਲੈ ਨਹੀਂ ਚੱਕਿਆ ਸਾਰੀ ਰਾਤ ਸਵੇਰੇ 3 ਵਜੇ ਮੈਨੂੰ ਕਰਦੇ ਆ ਠਾਇਆ ਉਹ ਤੇ ਕੁੜੀ ਨੂੰ ਅਸੀਂ ਫੋਨ ਕੀਤਾ ਕਹਿੰਦੀ ਅੰਕਲ ਮੈਂ ਜਾਨੀ ਆ ਉਹ ਗਈ ਹੈ ਉਹਨੇ ਜਾ ਕੇ ਘਰ ਲੱਭ ਕੇ ਦਰਵਾਜ਼ਾ ਖੜਕਾਇਆ ਨਹੀਂ ਜਿਹੜੇ ਉਹਦੇ ਨਾਲ ਰਹਿੰਦੇ ਸੀਗੇ ਮੁੰਡਾ ਉਹ ਲੱਗ ਰਹਿੰਦਾ ਸੀਗਾ ਇਹ ਦੋ ਹੀ ਕਮਰੇ ਸੀਗੇ ਉਹਨੂੰ ਵਿਚਾਰੇ ਨੂੰ ਫੋਨ ਕੀਤਾ ਉਹ ਕਹਿੰਦਾ ਕਿ ਕੋਈ ਨਹੀਂ ਦੇਖਦਾ ਕੋਨੇ ਖੜਕਾ ਨਹੀਂ ਫਿਰ ਉਹਨੇ ਪੁਲਿਸ ਬੁਲਾਈ ਆ ਕਹਿੰਦੇ ਜਿਵੇਂ ਸਾਨੂੰ ਦੱਸਿਆ ਜੀ ਪੁਲਿਸ ਨੇ ਖੋਲਿਆ ਤੇ ਅੰਦਰ ਮਰੀ ਪਈ ਹੈ ਜੀ ਉਹ ਰੋਲ ਕੇ ਸਾਨੂੰ ਮੇਰੀ ਟੀਮ ਨੂੰ ਕਹਿੰਦੀ ਪਾਪਾ ਕੁਝ ਨਾ ਘਬਰਾਓ ਤੁਸੀਂ ਐਡੇ ਵੱਡੇ ਚੱਲੇ ਸੀਗੇ ਤੁਸੀਂ ਆਟੋ ਜਾ ਕੇ ਮੈਂ ਤੁਹਾਨੂੰ ਬੜਾ ਵੱਡਾ ਫੇਰ ਕਰਦਾ ਕੀ ਤੁਹਾਨੂੰ ਵੱਡਾ ਮੀਨਸ ਖਲਾ ਕੇ ਦਾ ਕੀ ਕਰ ਕੀ ਸਾਨੂੰ ਕੋ ਕੋਲ ਆ ਜੀ ਮਾਤਰ ਹੋ ਗਿਆ ਸੀ ਗਈ ਨਾ 12 ਦਸੰਬਰ ਨੂੰ ਗਈ ਜੀ ਪਹਿਲੀ ਵਾਰੀ ਪਰਮ ਨੂੰ ਨਹੀਂ 12 ਦਸੰਬਰ 12 ਦਸੰਬਰ ਨੂੰ ਗਈ ਜੀ ਪਹਿਲੀ ਵਾਰੀ ਗਈ ਹੈ ਜੀ ਸਟੱਡੀ ਵੀਜ਼ੇ ਤੇ ਸਟੱਡੀ ਵੀਜ਼ੇ ਤੇ ਗਈ ਜੀ ਅਸੀਂ ਤਾਂ ਆਪਣੇ ਪਰੋਣੇ ਦੇ ਜਾਂਦੀਆਂ ਤਿਆਰੀਆਂ ਕਰਦੇ ਹੁਣ ਮੈਰਿਜ ਕੀਤੀ ਸੀ 1 ਅਕਤੂਬਰ ਨੂੰ ਆਈ ਉਹਦਾ ਵਿਆਹ ਕੀਤਾ ਪਹਿਲਾਂ ਇੰਨਾ ਸੋਹਣਾ ਸਾਨੂੰ ਪ੍ਰੋਣਾ ਮਿਲਿਆ ਰੱਬ ਮੈਂ ਕਹਿੰਦਾ ਸਭ ਲੋਨ ਦੇ ਉਦਾਂ ਦਾ ਇੰਨਾ ਸੋਹਣਾ ਇੰਨਾ ਚੰਗਾ ਪੁੱਤ ਮਿਲਿਆ ਮੈਨੂੰ ਓ ਮੇਰੇ ਕੋਲ ਮੈਂ ਗੁਰਮੀ ਮੇਰੇ ਭੈਣ ਭਰਾਵਾ ਗੁੜੇ ਇੰਨਾ ਇੰਨਾ ਪਰਿਵਾਰ ਚੰਗਾ ਟੁੱਡੀ ਰਹਿੰਦੇ ਨੇ ਓ ਵੀ ਵਿਚਾਰੇ ਰੁਲ ਗਏ ਸੀ ਵੀ ਰੁਲ ਗਏ ਜੀ ਦੋ ਟੱਬਰ ਰੁਲ ਗਏ ਸਾਡੇ ਕੀ ਬੰਕਰ ਕੀ ਲੱਗਦਾ ਸਰਕਾਰ ਕੀ ਮਤ ਕਰੇ ਕੋਈ ਓਏ ਸਾਨੂੰ ਭਾਜੀ ਕੀ ਚਾਹੀ ਸਾਡੀ ਧੀ ਦੀ ਮਿੱਟੀ ਆ ਜੇ ਤੇ ਇਹਨੇ ਜੋ ਗਹਿਨੀ ਮੈਨੂੰ ਲਿਆ ਸਕਾ ਜੀ ਮੈਂ ਤਾਂ ਇਹੋ ਯਾਤ ਜੋੜ ਕੇ ਬੇਦੀ ਕਰਦਾ ਮੇਰੀ ਧੀ ਮੈਨੂੰ ਮਰੀ ਜਾਏ ਕਿ ਤੂੰ ਦੇਖ ਲਈ ਜਾਨ ਮੇਰੀ ਧੀ ਸੰਭੂ ਮੈਨੂੰ ਤੱਕ ਮੇਰੀ ਧੀ ਨਾ ਪੁੱਤ ਤਰਾਇਆ ਨਾ ਪੁੱਤ ਰੱਬ ਨੇ ਵੀ ਦੇ ਦਿਆ ਬੀਬੀ ਨੇ ਪੁੱਤ ਆ ਗੋਲਿਆ ਜੇ ਮੇਰਾ ਲੱਕ ਤੋੜ ਕੇ